ਬਾਹਰ ਨਾ ਕੋਈ ਚਾਬੀਆਂ ਲਾਇਆ ਸੀ, ਨਾਲ ਦੇ ਪੰਨੇ ਬਣਾਉਂਦਾ ਪਿਆ ਸੀ ਤੇ ਮੈਂ ਉਹਨੂੰ ਵੇਖ ਕੇ ਮੈਨੂੰ ਪਤਾ ਲੱਗਾ ਵੀ ਚਾਬੀਆਂ ਬਣਾਉਂਦੇ, ਤੇ ਮੈਂ ਮੇਰੇ ਘਰ ਦੇ ਕਹਿੰਦੇ ਵੀ ਉਹ ਚਾਬੀ ਨਾ ਅੜਦੀ ਪਈ ਏ ਤੇ ਤੁਸੀਂ ਬਣਾ ਲਓ ਅਲਮਾਰੀ ਵਾਲੀ। ਉਹ ਅਲਮਾਰੀ ਵਾਲੀ ਚਾਬੀ ਬਣਾਉਂਦੇ ਪਏ, ਉਹਨੂੰ ਮੈਂ ਆਵਾਜ਼ ਮਾਰੀ, ਮੈਂ ਕਿਹਾ ਅਲਮਾਰੀ ਚਾਬੀ ਇੱਦਾਂ ਕਰਦੀ ਯਾਰ। ਕਹਿੰਦਾ ਭਾਜੀ ਕੋਈ ਨਹੀਂ ਕਰ ਦਿੰਦਾ ਵਾ। ਉੱਥੋਂ ਕੰਮ ਕਰਕੇ ਮੈਂ ਸਾਡੇ ਵਾਲਾ ਆ ਗਿਆ ਤੇ ਉਹਨੂੰ ਵਿਖਾਇਆ। ਉਹਨੂੰ ਵੇਖਦੇ ਵੇਖਦੇ ਸਾਰਾ ਆਪਣੇ ਲਾ ਕਰਨ ਲੱਗ ਪਿਆ ਕੰਮ। ਜਦੋਂ ਕੰਮ ਉਹਨੇ ਕੀਤਾ ਤੇ ਸਾਨੂੰ ਪਤਾ ਨਹੀਂ ਸਮਝ ਨਹੀਂ ਆਈ ਉਹ ਕੀ ਕੀਤਾ ਉਹਨੇ ਸਾਡੇ ਨਾਲ। ਆਪਾਂ ਦੋਨੇ ਮੀਆਂ ਬੀਬੀ ਉੱਥੇ ਬੈਠੇ ਹੋਏ ਹਾਂ ਤੇ ਜਦੋਂ ਕੰਮ ਕਰਦੇ ਕਰਦੇ ਸਾਨੂੰ ਕਹਿੰਦਾ ਸਾਨੂੰ ਮੈਨੂੰ ਚਾਹ ਹੀ ਪਿਆ ਦਿਓ। ਚਾਹ ਪਿਆਈ ਉਹਨੂੰ ਮੈਂ। ਘਰ ਦੇ ਚਾਹ ਬਣਾਉਣ ਚਲ ਗਏ। ਘਰ ਦੇ ਕਹਿੰਦੇ ਚਾਹ ਦਾ ਕੱਪ ਲੈ ਜਾਓ ਆਣ ਕੇ। ਫਿਰ ਮੈਂ ਉੱਧਰੋਂ ਲੈਣ ਗਿਆ ਤੇ ਬਸ ਉਹਦੇ ਦੌਰਾਨ ਹੀ ਉਹ ਆਪਣਾ ਕੰਮ ਕਰ ਗਿਆ ਤੇ ਬਾਅਦ 'ਚ ਦੋ ਮਿੰਟ ਬਾਅਦ ਕ- ਵਿੱਚ ਪਾ ਕੇ ਤੇਲ ਤੂਲ ਪਾ ਕੇ ਕਹਿੰਦਾ ਇਹਨੂੰ ਨਾ ਅੱਧੇ ਪੌਣੇ ਘੰਟੇ ਬਾਅਦ ਖੋਲ੍ਹਿਓ ਤੇ ਤਾਂ ਕਿ ਇਹ ਤੇਲ ਰਵਾਂ ਹੋ ਜੇ। ਜਦੋਂ ਰਵਾਂ ਹੋ ਜਾਏਗਾ ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਖੋਲ੍ਹ ਲਿਓ।
ਕੀ ਕੀ ਚੋਰੀ ਹੋਇਆ ਹੈ?
ਦੋ ਵੰਗਾਂ ਜੇ, ਮੁੰਦਰੀਆਂ ਨੇ, ਚੈਨ ਹੈ ਤੇ ਚਾਂਦੀ ਦਾ ਕੋਈ ਸਮਾਨ ਹੈ ਤੇ ਭਠੂਰ ਹੀ ਥੋੜ੍ਹਾ ਬਹੁਤਾ।
ਕਿੰਨਾ ਕਿੰਨੇ ਕੁ ਤੋਲੇ ਹੋਊਗਾ ਸੋਨਾ?
ਸੋਨਾ ਸਰ ਮੈਨੂੰ ਨਹੀਂ, ਮੇਰੀ ਵਾਈਫ ਨੂੰ ਪਤਾ ਹੈਗਾ ਸਾਰਾ।
ਤੇ ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋ ਗਿਆ?
ਅੰਦਾਜ਼ਾ ਕਿ ਕੋਈ ਅਹ, ਸਾਢੇ ਪੰਜ ਛੇ ਲੱਖ ਦੇ ਕੋਲ ਸਮਾਨ ਦਾ ਹੈਗਾ ਹੀ ਨੁਕਸਾਨ।
ਇਸ ਸੰਬੰਧੀ ਪੁਲਿਸ ਨੂੰ ਦਿੱਤੀ ਇਤਲਾਹ ਕੋਈ?
ਪੂਰੀ ਇਤਲਾਹ ਦਿੱਤੀ ਜਨਾਬ, ਪੁਲਿਸ ਨੇ ਕਾਰਵਾਈ ਪੂਰੀ ਕੀਤੀ ਹੈ।
ਹੁਣ ਕੀ ਮੰਗ ਕੀ ਕਰਦੇ ਜੀ?
ਮੰਗ ਕੀਤੀ ਹੈ ਜਾਵੇ ਕਿ ਬੰਦਾ ਫੜਿਆ ਜਾਵੇ ਜਲਦ ਤੋਂ ਜਲਦ ਤੇ ਮੇਰੀ ਜਿਹੜੇ ਮੇਰੀ ਸਪੁਰਦਾਰੀ ਮੇਰੇ 'ਤੇ ਕੀਤੀ ਜਾਵੇ, ਮੇਰਾ ਮੇਰਾ ਸਮਾਨ ਮੈਨੂੰ ਦਿੱਤਾ ਜਾਵੇ।
ਕੋਈ ਸੀਸੀਟੀਵੀ ਵੀਡੀਓ ਵੀ ਹੈਗੀ ਹੈ?
ਸੀਸੀਟੀਵੀ ਵੀਡੀਓ ਹੈਗੀ ਆ, ਉਹ ਆਪਾਂ ਅਹ, ਮੁਲਾਜ਼ਮ ਉਹਨਾਂ ਪੁਲਿਸ ਮੁਲਾਜ਼ਮ ਨੂੰ ਦੇ ਦਿੱਤੀ ਸੀ।
ਉਹਨੂੰ ਕਿਹਾ ਚਾਬੀ ਬਣਵਾ ਦਿਓ। ਚਾਬੀ ਬਣਾਉਂਦੇ ਬਣਾਉਂਦੇ ਹੀ ਭਾਜੀ ਸਾਰਾ ਕੁਛ ਹੋ ਗਿਆ, ਪਤਾ ਹੀ ਨਹੀਂ ਚੱਲਿਆ ਕਿੱਦਾਂ ਸਾਡੇ ਸਾਹਮਣੇ, ਅੱਖਾਂ ਦੇ ਸਾਹਮਣੇ ਸਾਰਾ ਕੁਝ ਕਰਕੇ ਚਲਾ ਗਿਆ, ਪਤਾ ਹੀ ਨਹੀਂ ਚੱਲਿਆ ਕਿਵੇਂ ਹੋਇਆ ਇਹਨੂੰ।
ਕਿੰਨਾ ਸੋਨਾ ਕਿੰਨਾ ਸੀਗਾ?
ਮੇਰੀਆਂ ਦੋ ਚੂੜੀਆਂ, ਤਿੰਨ ਤੋਲੇ ਦੀ ਚੂੜੀਆਂ ਸੀ, ਸੋਨੇ ਦੀ ਚੈਨ ਸੀ, ਸੋਨੇ ਦਾ ਮੰਗਲ ਸੂਤਰ ਸੀ, ਦੋ ਮੁੰਦਰੀਆਂ ਮੇਰੀਆਂ, ਇੱਕ ਮੇਰੇ ਘਰ ਵਾਲੇ ਨੂੰ ਪਾਈ ਸੀ ਤੇ ਇੱਕ ਮੈਂ ਡੇਢ ਕੁ ਤੋਲਾ ਸੋਨਾ ਬੱਚਿਆਂ ਲਈ ਭਠੂਰ ਰੱਖੀ ਹੋਈ ਸੀ ਤੇ ਦੋ ਟੋਪਸ ਜੋੜੀਆਂ ਸੀ, ਇੱਕ ਮੇਰੀ ਸੀ ਤੇ ਇੱਕ ਮੇਰੀ ਬੇਟੀ ਦੀ ਸੀ। ਇੱਕ ਮੈਨੂੰ ਵਿਆਹ ਵੱਲੋਂ ਕਿਤੋਂ ਆਏ ਸੀ, ਮੈਰਿਜ ਬੋਰਡ ਦਾ ਕੰਮ ਕਰਦੀ ਹਾਂ ਮੈਂ, ਤੇ ਚਾਂਦੀ ਦੀ ਚੈਨ ਸੀ ਸੱਤਰ ਗ੍ਰਾਮ ਦੀ।
ਕਿੰਨਾ ਕੁ ਟੋਟਲ ਨੁਕਸਾਨ ਹੋਇਆ ਹੋਵੇਗਾ?
ਦਸ ਕੁ ਤੋਲੇ ਮੇਰੇ ਕੋਲ ਸੋਨਾ ਹੈਗਾ ਸੀ ਮੇਰਾ।
ਕਿੰਨੇ ਕੁ ਪੈਸੇ ਦਾ ਹੋਏਗਾ ਤੈਨੂੰ?
ਮੈਂ ਕਿਹਾ ਦਸ ਤੋਲੇ ਜੇ ਅੱਜ ਸੱਠ ਦਾ ਹੈ ਤੇ ਹੈਗਾ ਛੇ ਲੱਖ ਦਾ ਨੁਕਸਾਨ ਤੇ ਹੋਏਗਾ।
ਇਸ ਸੰਬੰਧੀ ਇਤਲਾਹ ਦਿੱਤੀ ਪੁਲਿਸ ਨੂੰ ਜੀ?
ਹਾਂਜੀ, ਪੁਲਿਸ ਆਈ ਹੈ, ਪੁਲਿਸ ਨੇ ਸਾਰੀ ਗੱਲਾਂ ਗੁੱਲਾਂ ਕੀਤੀਆਂ, ਦੱਸਿਆ, ਸਾਰਾ ਕੁਝ ਦੱਸਿਆ।
ਹੁਣ ਕੀ ਮੰਗ ਕੀ ਕਰਦੇ ਇਹਦੇ?
ਮੰਗ ਕੀ ਕਰਦੇ ਆ, ਗਰੀਬ ਬੰਦੇ ਹੈਗੇ ਆ, ਕੀ ਮੰਗ ਕਰਨੀ ਦੱਸੋ? ਠੀਕ ਨਹੀਂ ਰਹਿੰਦਾ। ਮੈਂ ਮਸ਼ੀਨ ਚਲਾਉਂਦੀ ਹਾਂ, ਉਹ ਦਸ ਹਜ਼ਾਰ ਰੁਪਏ ਦੀ ਨੌਕਰੀ ਤੇ ਕੰਮ ਕਰਦਾ। ਬੱਚੇ ਪੜ੍ਹਾਉਣ ਵਾਲੇ, ਉਹਨਾਂ ਦੇ ਵਾਸਤੇ ਸਾਰਾ ਕੁਝ ਜੋੜਿਆ ਸੀ ਕੁਛ।
ਹਾਂਜੀ।
ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹ ਵਿਅਕਤੀ ਨੂੰ ਫੜੋ। ਅਸੀਂ ਤਾਂ ਫੋਟੋਆਂ ਵੀ ਪਾਤੀਆਂ, ਵੀਡੀਓ ਵੀ ਪਾ ਦਿੱਤੀਆਂ ਤੇ ਤਾਂ ਕਿ ਫਟਾਫਟ ਫੜਿਆ ਜਾਏ, ਮੇਰਾ ਸੋਨਾ ਮੈਨੂੰ ਵਾਪਸ ਮਿਲੇ। ਬੰਦਾ ਅੱਜ ਮੇਰੇ ਘਰ ਕੀਤਾ, ਕੱਲ੍ਹ ਕਿਸੇ ਹੋਰ ਕਰੇਗਾ। ਜਿੱਦਾਂ ਅੱਜ ਮੈਂ ਹੋਣ ਦੀ, ਕੱਲ੍ਹ ਕੋਈ ਹੋਰ।